ਕਿੰਗਰਿਆਂ ਦੇ ਵਿੱਚ ਜੋ ਕਿ ਅੱਜ ਬੀਜੇਪੀ ਵਾਲੇ ਪੋਲਿੰਗ ਬੂਥ ਲਾ ਗਏ ਸੀ, ਟੈਂਟ ਲਾ ਗਏ ਸੀਗੇ, ਜਿਸ ਨੂੰ ਸਮੂਹ ਕਿੰਗਰਾ ਨਿਵਾਸੀਆਂ ਕਿਸਾਨ ਜਥੇਬੰਦੀਆਂ ਵੱਲੋਂ ਪੱਟ ਕੇ ਤੇ ਇੱਕ ਸਾਈਡ ਤੇ ਰੱਖਤਾ ਹੈ। ਇਹ ਗੱਲ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਬੀਜੇਪੀ ਦਾ ਪਿੰਡ ਕਿੰਗਰਿਆਂ ਦੇ ਵਿੱਚ ਪੋਲਿੰਗ ਬੂਥ ਨਹੀਂ ਲੱਗਣ ਦੇਣਾ। ਜੇ ਕੋਈ ਪਿੰਡ ਦਾ ਵਾਸੀ ਪੋਲਿੰਗ ਬੂਥ ਲਾਉਣ ਵਾਸਤੇ ਜਿੱਦ ਕਰੂਗਾ ਤਾਂ ਉਸ ਦਾ ਸਾਰਾ ਪਿੰਡ ਬਾਈਕਾਟ ਕਰੂ।
ਤੇ ਪਿੰਡ ਵਾਸੀਆਂ ਨੇ ਭਾਜਪਾ ਦਾ ਬੂਥ ਪੱਟ ਦਿੱਤਾ ਹੈ। ਜੀ ਹਾਂ, ਪੋਲਿੰਗ ਬੂਥ ਤੇ ਲਾਏ ਟੈਂਟ ਆਦਿ ਪੱਟ ਦਿੱਤੇ ਗਏ ਨੇ ਅਤੇ ਭਾਜਪਾ ਦੇ ਲਾਏ ਗਏ ਟੈਂਟਾਂ ਆਦਿ ਨੂੰ ਪੱਟ ਕੇ ਪਿੰਡ ਵਾਸੀਆਂ ਨੇ ਇੱਕ ਪਾਸੇ ਰੱਖ ਦਿੱਤਾ ਹੈ। ਦਰਅਸਲ ਭਾਜਪਾ ਵੱਲੋਂ ਪਿੰਡ 'ਚ VOTING ਲਈ ਬੂਥ ਲਾਇਆ ਗਿਆ ਸੀ, ਪਰ ਇਸ ਤੋਂ ਪਹਿਲਾਂ ਹੀ ਪਿੰਡ ਵਾਸੀਆਂ ਨੇ ਇਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਕਿਸਾਨਾਂ ਵੱਲੋਂ ਇਸ ਬੂਥ ਨੂੰ ਪੱਟ ਕੇ ਸਾਈਡ ਤੇ ਰੱਖ ਦਿੱਤਾ ਗਿਆ ਹੈ। ਜੀ ਹਾਂ, ਪਿੰਡ ਵਾਸੀਆਂ ਨੇ ਐਲਾਨ ਕੀਤਾ ਕਿ ਜੇਕਰ ਕੋਈ ਵੀ ਪਿੰਡ ਵਿੱਚ ਭਾਜਪਾ ਦਾ ਬੂਥ ਲਾਏਗਾ ਤਾਂ ਉਹ ਇਸ ਦਾ ਖੁਦ ਜ਼ਿੰਮੇਵਾਰ ਹੋਵੇਗਾ। ਪਿੰਡ ਵਾਸੀਆਂ ਨੇ ਐਲਾਨ ਕੀਤਾ ਹੈ ਕਿ ਭਾਜਪਾ ਦਾ ਬੂਥ ਉਹ ਪਿੰਡ ਵਿੱਚ ਨਹੀਂ ਲੱਗਣ ਦੇਣਗੇ। ਪਿੰਡ ਵਾਲਿਆਂ ਨੇ ਬੀਜੇਪੀ ਵੱਲੋਂ ਲਗਾਇਆ ਇਹ ਟੈਂਟ ਆਦਿ ਪੱਟ ਦਿੱਤਾ ਹੈ ਅਤੇ ਸਮਾਨ ਨੂੰ ਇੱਕ ਪਾਸੇ ਰੱਖ ਦਿੱਤਾ ਹੈ। ਪਿੰਡ ਵਾਸੀਆਂ ਨੇ ਐਲਾਨ ਕੀਤਾ ਹੈ ਕਿ ਜੇਕਰ ਕੋਈ ਵੀ ਪਿੰਡ 'ਚ ਭਾਜਪਾ ਦਾ ਬੂਥ ਲਾਉਂਦਾ ਹੈ ਤਾਂ ਉਸ ਦਾ ਵਿਰੋਧ ਕੀਤਾ ਜਾਏਗਾ ਅਤੇ ਕਿਸੇ ਵੀ ਕੀਮਤ ਤੇ ਉਹ ਪਿੰਡ ਵਿੱਚ ਭਾਜਪਾ ਉਮੀਦਵਾਰ ਦਾ ਬੂਥ ਨਹੀਂ ਲੱਗਣ ਦੇਣਗੇ।
ਕਿੰਗਰਿਆਂ ਦੇ ਵਿੱਚ ਜੋ ਕਿ ਅੱਜ ਬੀਜੇਪੀ ਵਾਲੇ ਪੋਲਿੰਗ ਬੂਥ ਲਾ ਗਏ ਸੀ, ਟੈਂਟ ਲਾ ਗਏ ਸੀਗੇ, ਜਿਸ ਨੂੰ ਸਮੂਹ ਕਿੰਗਰਾ ਨਿਵਾਸੀਆਂ ਕਿਸਾਨ ਜਥੇਬੰਦੀਆਂ ਵੱਲੋਂ ਪੱਟ ਕੇ ਤੇ ਇੱਕ ਸਾਈਡ ਤੇ ਰੱਖਤਾ ਹੈ। ਜੋ ਉਹਨਾਂ ਦਾ ਸਮਾਨ ਹੈ, ਉਹ ਆਪੋ ਆਪਣਾ ਸਮਾਨ ਲੈ ਜਾ ਸਕਦੇ ਹੈ। ਤੇ ਅਸੀਂ ਇਹ ਗੱਲ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਬੀਜੇਪੀ ਦਾ ਪਿੰਡ ਕਿੰਗਰਿਆਂ ਦੇ ਵਿੱਚ ਪੋਲਿੰਗ ਬੂਥ ਨਹੀਂ ਲੱਗਣ ਦੇਣਾ। ਜੇ ਕੋਈ ਪਿੰਡ ਦਾ ਵਾਸੀ ਪੋਲਿੰਗ ਬੂਥ ਲਾਉਣ ਵਾਸਤੇ ਜਿੱਦ ਕਰੂਗਾ ਤਾਂ ਉਸ ਦਾ ਸਾਰਾ ਪਿੰਡ ਬਾਈਕਾਟ ਕਰੂਗਾ।
ਦਰਅਸਲ ਇਹ ਘਟਨਾ ਵਾਪਰੀ ਹੈ ਫਰੀਦਕੋਟ ਦੇ ਪਿੰਡ ਕਿੰਗਰਾ 'ਚ, ਜਿੱਥੇ ਕਿ ਵੋਟਾਂ ਤੋਂ ਪਹਿਲਾਂ ਹੀ ਭਾਜਪਾ ਅਤੇ ਕਿਸਾਨਾਂ ਵਿਚਾਲੇ ਇੱਕ ਵਾਰ ਫਿਰ ਤੋਂ ਜ਼ਬਰਦਸਤ ਟੱਕਰ ਦੇਖਣ ਨੂੰ ਮਿਲੀ ਹੈ। ਦਰਅਸਲ ਪਿੰਡ ਵਿੱਚ ਭਾਜਪਾ ਉਮੀਦਵਾਰ ਦੇ ਕੁਝ ਵਰਕਰ ਬੂਥ ਲਗਾ ਕੇ ਗਏ ਸੀ, ਜਿਸ ਦਾ ਪਤਾ ਲੱਗਦਿਆਂ ਹੀ ਪਿੰਡ ਵਾਸੀ ਇਕੱਠੇ ਹੋ ਗਏ। ਕਿਸਾਨਾਂ ਦੇ ਨਾਲ ਮਿਲ ਕੇ ਪਿੰਡ ਵਾਸੀਆਂ ਨੇ ਇਸ ਬੂਥ ਨੂੰ ਪੱਟ ਦਿੱਤਾ ਹੈ। ਟੈਂਟ ਆਦਿ ਉਖਾੜ ਦਿੱਤੇ ਗਏ ਨੇ ਅਤੇ ਇੱਕ ਪਾਸੇ ਰੱਖ ਦਿੱਤੇ ਗਏ। ਪਿੰਡ ਵਾਸੀਆਂ ਨੇ ਐਲਾਨ ਕੀਤਾ ਹੈ ਕਿ ਪਿੰਡ ਵਿੱਚ ਕਿਸੇ ਵੀ ਭਾਜਪਾ ਉਮੀਦਵਾਰ ਦਾ ਬੂਥ ਨਹੀਂ ਲੱਗਣ ਦਿੱਤਾ ਜਾਵੇਗਾ। ਕਿਸਾਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਵੱਲੋਂ ਚੋਣ ਪ੍ਰਚਾਰ ਦੌਰਾਨ ਵੀ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ ਅਤੇ ਇਹ ਵਿਰੋਧ ਅੱਗੇ ਵੀ ਜਾਰੀ ਰਹੇਗਾ ਅਤੇ ਉਹ ਪਿੰਡ ਵਿੱਚ ਭਾਜਪਾ ਦੇ ਬੂਥ ਨਹੀਂ ਲੱਗਣ ਦੇਣਗੇ। ਇਸ ਦੇ ਨਾਲ ਹੀ ਕਿਸਾਨਾਂ ਨੇ ਐਲਾਨ ਕੀਤਾ ਹੈ ਕਿ ਉਹ ਪੂਰੇ ਇਲਾਕੇ ਵਿੱਚ ਬੂਥ ਨਹੀਂ ਲੱਗਣ ਦੇਣਗੇ ਅਤੇ ਜੇਕਰ ਕੋਈ ਅਜਿਹਾ ਕਰਦਾ ਹੈ ਤਾਂ ਇਸ ਦਾ ਉਹ ਖੁਦ ਜ਼ਿੰਮੇਵਾਰ ਹੋਵੇਗਾ।
ਸਤਿਕਾਰਯੋਗ ਤੇ ਜੁਝਾਰੂ ਪੰਜਾਬੀਓ, ਅਸੀਂ ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਵੱਲੋਂ ਪੂਰੇ ਪੰਜਾਬ ਦੇ ਵਿੱਚ ਬੀਜੇਪੀ ਦਾ ਲਗਾਤਾਰ ਵਿਰੋਧ ਕਰਦੇ ਆਏ ਆ, ਜੋ ਕਿ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਸੀਗਾ ਕਿ ਕਿਸਾਨੀ ਮੰਗਾਂ ਜੋ ਮੰਨ ਕੇ ਬੀਜੇਪੀ ਨੇ ਪੂਰੀਆਂ ਲਾਗੂ ਨਹੀਂ ਕੀਤੀਆਂ ਤੇ ਜਿਹੜੇ ਸਾਡੇ ਦਿੱਲੀ ਵੱਲ ਜਾ ਰਹੇ ਸੀ ਕਿਸਾਨ, ਜਿਹੜਾ ਉਹਨਾਂ ਦੇ ਉੱਪਰ ਤਸ਼ੱਦਦ ਕੀਤਾ, ਉਹਨਾਂ ਤੇ ਲਾਠੀ ਚਾਰਜ ਕੀਤਾ, ਅਥਰੂ ਗੈਸ ਦੇ ਗੋਲੇ ਚਲਾਏ ਗਏ, ਸਿੱਧੀਆਂ ਗੋਲੀਆਂ ਤੱਕ ਮਾਰੀਆਂ ਗਈਆਂ। ਸਾਡੇ ਵੀਰ ਸ਼ੁਭਕਰਨ ਨੂੰ ਜਿਹੜਾ ਉਹ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਤੇ ਲਗਾਤਾਰ ਬੀਜੇਪੀ ਵਾਲੇ ਜਿਹੜੇ ਭੜਕਾਊ ਬਿਆਨ ਦੇ ਰਹੇ ਆ, ਉਹਦੇ ਰੋਸ ਵਜੋਂ ਪੂਰੇ ਪੰਜਾਬ ਦੇ ਅੰਦਰ ਕੀ ਪੂਰੇ ਭਾਰਤ ਦੇ ਅੰਦਰ ਬੀਜੇਪੀ ਦਾ ਲਗਾਤਾਰ ਵਿਰੋਧ ਹੋ ਰਿਹਾ ਸੀਗਾ। ਉਸੇ ਤਹਿਤ ਅਸੀਂ ਵੀ ਆਪਦੇ ਪਿੰਡਾਂ ਦੇ ਵਿੱਚ ਇਹਨਾਂ ਦਾ ਲਗਾਤਾਰ ਵਿਰੋਧ ਕੀਤਾ, ਪਿੰਡਾਂ 'ਚੋਂ ਇਹਨਾਂ ਨੂੰ ਦੌੜਾਇਆ ਵੀ, ਕਈ ਪਿੰਡਾਂ ਦੇ ਵਿੱਚ ਇਹਨਾਂ ਨੂੰ ਵੜਨ ਤੱਕ ਨਹੀਂ ਦਿੱਤਾਗਾ। ਤੇ ਹੁਣ ਕੱਲ ਨੂੰ ਜਿਵੇਂ ਵੋਟਾਂ ਪੈਣੀਆਂ ਨੇ ਤੇ ਇਹਨਾਂ ਨੇ ਆਪਦੇ ਜਿਹੜੇ ਪੋਲਿੰਗ ਬੂਥ ਉਹ ਪਿੰਡਾਂ ਦੇ ਵਿੱਚ ਲਾਉਣੇ ਸ਼ੁਰੂ ਕੀਤੇ ਹੋਏ ਨੇ। ਅਸੀਂ ਅੱਜ ਕਿਰਤੀ ਕਿਸਾਨ ਯੂਨੀਅਨ ਤੇ ਨੌਜਵਾਨ ਭਾਰਤ ਸਭਾ ਦੀ ਅਗਵਾਈ ਦੇ ਵਿੱਚ ਜਿਹੜਾ ਕਿੰਗਰਿਆਂ ਤੋਂ ਇਹਨਾਂ ਦਾ ਜਿਹੜਾ ਪੋਲਿੰਗ ਬੂਥ ਵਾਸਤੇ ਟੈਂਟ ਜਿਹੜਾ ਚੋਰੀ ਲਾ ਕੇ ਗਏ ਸੀਗੇ ਪਿੰਡ ਦੇ ਵਿੱਚ, ਤੇ ਉਹ ਟੈਂਟ ਆ ਜਿਹੜਾ ਉਹ ਕਿਸੇ ਦੀ ਨਿੱਜੀ ਜਗ੍ਹਾ ਦੇ ਵਿੱਚ ਲਾਇਆ ਗਿਆ ਸੀ ਤੇ ਉਹ ਜਿਹੜਾ ਪੱਟ ਕੇ ਉਹਦਾ ਸਮਾਨ ਸਾਈਡ ਤੇ ਰੱਖ ਦਿੱਤਾ ਗਿਆ। ਤੇ ਇਹ ਕਿਹਾ ਜਾ ਰਿਹਾ ਤੁਹਾਡੇ ਮਾਧਿਅਮ ਵੀ ਰਾਹੀਂ ਵੀ ਜਿਹਦਾ ਟੈਂਟ ਦਾ ਸਮਾਨ ਹੈਗਾ ਉਹ ਆਪਦਾ ਚੱਕ ਲੇ। ਅਸੀਂ ਪਿੰਡ ਕਿੰਗਰਿਆਂ ਦੇ ਵਿੱਚ ਜਿਹੜੀ ਸ਼ੁਰੂਆਤ ਕੀਤੀ ਆ, ਹੋਰ ਵੀ ਪਿੰਡਾਂ ਦੇ ਵਿੱਚ ਜੇ ਬੀਜੇਪੀ ਆਪਦੇ ਬੂਥ ਲਾਊਗੀ ਤੇ ਉਹ ਪੱਟੇ ਜਾਣਗੇ। ਬੀਜੇਪੀ ਦਾ ਵਿਰੋਧ ਆ ਜਿਹੜਾ ਉਹ ਲਗਾਤਾਰ ਹੀ ਜਾਰੀ ਰਹੂਗਾ। ਇਹ ਨਹੀਂ ਕਿ ਇਲੈਕਸ਼ਨ ਲੰਘ ਗਿਆ ਤੇ ਆਉਣ ਵਾਲੀ ਸਰਕਾਰ ਜਿਹਦੀ ਵੀ ਹੋਊਗੀ ਉਹਦੇ ਵਾਸਤੇ ਮੰਗਾਂ ਵਾਸਤੇ ਜਿਹੜਾ ਸੰਘਰਸ਼ ਆ ਉਹ ਜਾਰੀ ਰਹੇ।
ਤਾਂ ਦੱਸ ਦਈਏ ਕਿ ਚੋਣ ਪ੍ਰਚਾਰ ਦੇ ਦਿਨਾਂ ਵਿੱਚ ਵੀ ਭਾਜਪਾ ਉਮੀਦਵਾਰਾਂ ਨੂੰ ਕਿਸਾਨਾਂ ਦੇ ਤਿੱਖੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਸੀ। ਕਿਸਾਨ ਲਗਾਤਾਰ ਭਾਜਪਾ ਉਮੀਦਵਾਰਾਂ ਦੇ ਚੋਣ ਪ੍ਰਚਾਰ ਵਿੱਚ ਅੜਿੱਕੇ ਅੜਾ ਰਹੇ ਸੀ, ਉਹਨਾਂ ਦਾ ਵਿਰੋਧ ਕੀਤਾ ਜਾਂਦਾ ਸੀ, ਉਹਨਾਂ ਤੋਂ ਸਵਾਲ ਪੁੱਛੇ ਜਾਂਦੇ ਸੀ ਅਤੇ ਕਈ ਥਾਵਾਂ ਤੇ ਪੰਜਾਬ ਪੁਲਿਸ ਅਤੇ ਕਿਸਾਨਾਂ ਵਿਚਾਲੇ ਝੜਪਾਂ ਵੀ ਦੇਖਣ ਨੂੰ ਮਿਲਦੀਆਂ ਸੀ। ਦਰਅਸਲ ਕਿਸਾਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ, ਇਸ ਤਰ੍ਹਾਂ ਹੀ ਉਹ ਭਾਜਪਾ ਉਮੀਦਵਾਰਾਂ ਨੂੰ ਪਿੰਡਾਂ ਸ਼ਹਿਰਾਂ ਵਿੱਚ ਜਾਣ ਤੋਂ ਰੋਕ ਰਹੇ ਨੇ, ਉਹਨਾਂ ਨੂੰ ਪਿੰਡਾਂ ਸ਼ਹਿਰਾਂ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ। ਜਿਸ ਤੋਂ ਬਾਅਦ ਹੁਣ ਜਦੋਂ ਚੋਣਾਂ ਸਿਰ ਤੇ ਆ ਗਈਆਂ ਨੇ, ਇਸ ਦੌਰਾਨ ਭਾਜਪਾ ਵੱਲੋਂ ਉਮੀਦਵਾਰਾਂ ਲਈ ਬੂਥ ਲਾਏ ਜਾ ਰਹੇ ਨੇ ਤਾਂ ਕਿਸਾਨ ਇਹਨਾਂ ਬੂਥਾਂ ਦਾ ਵੀ ਵਿਰੋਧ ਕਰ ਰਹੇ ਨੇ। ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਭਾਜਪਾ ਵੱਲੋਂ ਲਾਏ ਟੈਂਟ ਆਦਿ ਨੂੰ ਪੁੱਟ ਦਿੱਤਾ ਹੈ ਅਤੇ ਐਲਾਨ ਕੀਤਾ ਹੈ ਕਿ ਉਹ ਕਿਸੇ ਵੀ ਕੀਮਤ ਤੇ ਬੂਥ ਨਹੀਂ ਲੱਗਣ ਦੇਣਗੇ। Bureau report, Central Punjab TV.